ਵੀਡੀਓ ਲੱਗਿਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਨਗ ਦਿਖਾਉਣੇ ਆ, ਤਿੰਨੇ ਸੂਏ ਸਵਾਏ ਆ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਸਿੰਘ ਹੋਣਾ ਦੇ ਕੋਲ ਤੇ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਡਿਟੇਲ।
ਹਰਪਾਲ ਸਿੰਘ।
ਤੇ ਵੀਰ ਨੂੰ ਆ ਗਿਆ ਜੇ ਫੋਨ।
ਫੋਨ ਆ ਗਿਆ ਵੀਰ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
9914594925।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ, ਆ ਵੈੜ ਤੋਂ ਕਰ
ਆ ਜਰਸੀ ਤੋਂ ਚਾਲੂ ਕਰ ਲਈਏ।
ਠੀਕ ਹੈ, ਠੀਕ ਹੈ।
ਹਾਂ।
ਦੱਸਿਓ ਭਾਜੀ ਆਹ ਜਰਸੀ ਅੱਛਾ ਜੀ।
ਦੂਜਾ ਸੂਆ ਜੱਗੇ ਵੀਰ ਸੂਈ ਆ। ਐ ਟਾਈਮ ਇਹਦੇ ਥੱਲੇ ਬੌਲੀ ਮਤਲਬ ਵੀ ਹੋ ਗਿਆ ਟਾਈਮ 15 ਵਜੇ, 16 ਵਜੇ।
ਅੱਛਾ ਜੀ।
ਇੰਨੀ ਆਪਾਂ ਚਵਾ ਕੇ ਦਵਾਂਗੇ। ਮਗਰ ਬੱਚਾ, ਚੌਥਾ ਦਿਨ ਸੂਈ ਨੂੰ ਸਾਰਾ ਹੋਇਆ ਜੀ।
ਬੌਲਾ ਹੋਊਗਾ।
ਹਾਂ।
ਤੇ ਚੈੱਕ ਕਰ ਸਕਦੇ ਤੁਸੀਂ, ਚੱਡਾ ਪੰਡਾ ਪਾਈਆਂ ਵਾ।
ਐ ਠੰਡੀ ਧੀਰੀ ਜੱਗੇ ਵੀਰ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਪਿੱਛੇ ਕੀ ਆ ਗਿਆ ਇਹਦੇ?
ਬੱਚਾ ਜੱਗੇ ਵੀਰ ਇਹਦੇ ਮਗਰ।
ਮੇਲ ਕਾਫ ਆ ਗਿਆ ਜੀ ਜਰਸੀ ਦਾ ਵੀ।
ਹਾਂ।
ਤੇ ਹੈ ਵੀ ਝੁੰਗੀ ਆ, ਝੁੰਗਾ।
ਝੁੰਗੀ ਆ। ਸਿਆਣਿਆਂ ਨੇ ਕਿਹਾ ਵੀ ਝੁੰਗਾ ਡੰਗਰ ਨਦੀਆਂ ਪਾਰ ਚੋਂਦਾ ਤੇ ਸੌਦਾ ਕਰ ਲਓ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਕਰਮ ਵਾਲਾ ਮੰਨਿਆ ਗਿਆ ਵਾ ਝੁੰਗਾ ਜਿਹੜਾ ਹੁੰਦਾ ਵਾ। ਬਾਕੀ ਪਿਓਰ ਜਰਸੀ ਦੇ ਵਿੱਚ ਆ ਗਈ ਆ ਤੇ ਚੱਡਾ ਚੁੱਡਾ ਜਿਹੜਾ ਚੰਗਾ ਬਣਾਇਆ ਕਰਮ ਵਾਲੀ ਨੇ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ, ਕੱਲਾ ਕੱਲਾ ਲੱਗਾ ਪਿਆ। ਤੇ ਕਿੰਨਾ ਕੁ ਭਾਈ ਕਰ ਜੂ ਤੁਹਾਡੇ ਥਣਾਂ ਦਾ ਦੁੱਧ?
ਜੱਗੇ ਵੀਰ, ਇਹਨੇ ਪਹਿਲੇ ਸੂਏ ਦੁੱਧ ਭਰਿਆ ਜੋ 17-18 ਕਿਲੋ।
ਅੱਛਾ ਜੀ।
ਐ ਕੀ ਗਰੰਟੀ ਤਾਂ ਉਹਨਾਂ ਨੂੰ ਘਰ ਵਾਲਿਆਂ ਮੈਨੂੰ 20 ਕਿਲੋ ਦਿੰਦੇ, ਪਰ ਆਪਾਂ 17-18 ਦੀ ਆਪਾਂ ਵੀ ਦੇ ਦਾਂਗੇ।
ਅੱਛਾ ਜੀ।
ਹਾਂ।
ਠੀਕ ਹੈ, ਠੀਕ ਹੈ।
15-16 ਕਿਲੋ ਦੇ ਜੱਗੇ ਵੀਰ ਹੁਣ ਹਾਜ਼ਰ ਨਾਜ਼ਰ ਆਣਾ।
ਹਾਂਜੀ ਹਾਂਜੀ, ਆਹ ਚਲੋ ਕਿਲੋ 2 ਕਿਲੋ ਦੀ ਤਾਂ ਮਾਰ ਹੀ ਜਾਣੀ ਆ।
ਅਜੇ ਤਾਜੀ ਚੌਥਾ ਦਿਨ ਹੋਇਆ ਸਾਰਾ ਸੂਈ ਨੂੰ।
ਅੱਛਾ ਜੀ।
ਹਾਂ ਹਾਂ। ਹੈ ਇਹ ਠੰਡੀ ਧੀਰੀ ਆ।
ਲਓ ਜੀ, 4 ਕੁ ਦਿਨ ਹੀ ਅਜੇ ਹੋਏ ਆ ਸਾਰੀ ਸੂਈ ਨੂੰ ਤੇ ਬਾਕੀ ਆ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ।
ਹਾਂਜੀ, ਆਹ ਵੇਖ ਚਵਾਈ, ਆਹ ਵੇਖ ਚਵਾਈ ਜੱਗੇ ਵੀਰ, ਵੇਖ
ਤੇ ਚਵਾਈ ਜਿਹੜੀ ਤੁਸੀਂ ਚੈੱਕ ਕਰ ਸਕਦੇ, ਸਾਡਾ ਮੋਟਰ ਵਾਲਾ ਹੀ ਕੰਮ ਆ।
ਮੋਟਰ ਵਾਲਾ ਹੀ ਕੰਮ ਆ ਇਹਦੇ।
ਤੇ ਆਹ ਵੀ ਮਗਰਲੇ ਥਣਾਂ ਦੀ ਚਵਾਈ ਜੇ।
ਆਹ ਚਵਾਈ।
ਠੀਕ ਹੈ ਜੀ।
ਹਾਂ।
ਇਹਦਾ ਭਾਜੀ ਫਿਰ ਮੁੱਲ?
ਮੁੱਲ ਜੱਗੇ ਵੀਰ ਇਹਦਾ ਮੰਗਣ ਨੂੰ ਤਾਂ ਮੇਰਾ ਜੀ ਕਰਦਾ 90,000 ਨਾ ਮੰਗੀਏ।
ਅੱਛਾ ਜੀ।
ਸੈਂਪਲ ਵੀ ਬੜਾ ਆ।
ਅੱਛਾ ਜੀ।
ਅੱਗੇ ਤੁਸੀਂ ਦੱਸ ਦਿਓ।
ਨਹੀਂ, ਆਪਾਂ ਨਹੀਂ ਮੰਗਣਾ 90।
ਆਪਾਂ ਜੱਗੇ ਵੀਰ ਨਿੱਕਾ ਜਿਹਾ ਮੁੱਲ ਕਰਨਾ।
ਹਾਂਜੀ।
ਮੁੱਲ 60 ਆ, ਦੇਣੀ 50 ਦੀ ਆ।
ਅੱਛਾ ਜੀ। 50 ਦੀ ਕਰ ਦਈਏ 1000 ਦੋ ਹੀ।
ਹਾਂ। 5000 ਹੋਰ ਛੋੜ ਕਰਾਂਗੇ, ਹਾਂ ਨਾ 45,000 ਦੀ ਦਵਾਂਗੇ।
ਹਾਂ, 45 ਦੀ।
45 ਦੀ ਜੱਗੇ ਵੀਰ ਦਵਾਂਗੇ।
ਠੀਕ ਆ। ਲਓ ਜੀ, 45,000 ਦੀ ਤੇ 17-18 ਲੀਟਰ ਜਿਹੜਾ ਦੁੱਧ ਭਰ ਜੂਗੀ, ਪਿਓਰ ਜਰਸੀ ਆ ਗਈ ਆ।
ਹਾਂ, ਅੱਜ ਚੌਥਾ ਦਿਨ ਸੂਈ ਨੂੰ, 15-16 ਕਿਲੋ ਹਾਜ਼ਰ ਨਾਲ ਤਿਆਰ ਆ।
ਅੱਛਾ ਜੀ।
ਹਾਂ ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਲਓ ਜੀ, 15-16 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ ਕਰਮ ਵਾਲੀ ਦੇ ਕੋਲ, ਪਿਓਰ ਜਰਸੀ ਆ ਗਈ।
ਤਿਆਰ ਤਿਆਰ ਜੱਗੇ ਵੀਰ।
ਤੇ
ਕੋਈ ਵੀਰ ਭਰਾ ਫੋਨ ਲਾਵੇ ਤਾਂ ਮਾਨ ਤਾਨ ਫੇਰ ਕਰ ਦਾਂਗੇ ਜੱਗੇ ਵੀਰ ਆਪਾਂ।
ਅੱਛਾ ਜੀ।
ਹਾਂ
ਠੀਕ ਆ। ਲਓ ਜੀ, ਮਾਨ ਤਾਨ ਫੇਰ ਬਾਈ ਕਹਿੰਦਾ ਕਿ ਕਰ ਦਿਆਂਗੇ।
ਹਾਂਜੀ।
ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਦੂਜਾ ਸੂਆ ਜੱਗੇ ਵੀਰ ਸੂਈ ਆ ਝੋਟੀ, ਮਗਰ ਇਹਦੇ ਕੱਟਾ ਜੇ।
ਅੱਛਾ ਜੀ।
ਅੱਜ ਸੂਈ ਨੂੰ ਅੱਜ 9 ਤੋਂ 10 ਦਿਨ ਹੋ ਗਏ ਜੇ, ਥੋੜਾ ਜਿਹਾ ਨਾ ਡਰਦੀ ਆ, ਉਦੋਂ ਨਿਕਲੀ ਨੁਕਲੀ ਨਹੀਂ ਆ ਕੱਢੀ ਬਾਹਰ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਨਹੀਂ ਨਹੀਂ ਵੀਰ ਜੀ, ਆ ਟਾਈਮ 9-10 ਦਿਨ ਹੋਏ ਸੂਈ ਨੂੰ।
9-10 ਲੀਟਰ। ਅੱਛਾ।
ਆ ਟਾਈਮ 14-15 ਕਿਲੋ ਹਾਜ਼ਰ ਨਾਜ਼ਰ ਦੁੱਧ ਦੇ ਥੱਲੇ।
ਅੱਛਾ ਜੀ।
ਠੀਕ ਹੈ, ਠੀਕ ਆ, ਠੀਕ ਆ, ਠੀਕ ਆ।
ਦੁੱਧ।
ਹਾਂ,
14-15 ਲੀਟਰ ਜਿਹੜਾ ਦੁੱਧ ਤਿਆਰ ਜੇ, ਥਣ ਥੂਣ ਜਿਹੜਾ।
ਦੁੱਧ ਤਿਆਰ ਆ। ਇਹਨੇ ਪਹਿਲੇ ਸੂਏ ਘਰ ਵਾਲੇ ਨੇ ਜਿਹਦੇ ਨਾਲ 17-18 ਕਿਲੋ ਦੁੱਧ ਭਰਿਆ ਜੀ।
ਅੱਛਾ ਜੀ।
ਹਾਂਜੀ, ਦੂਜਾ ਸੂਆ ਸੂਈ ਤੇ।
ਠੀਕ ਹੈ, ਠੀਕ ਹੈ। ਲਓ ਜੀ, 17-18 ਲੀਟਰ ਜਿਹੜਾ ਦੁੱਧ ਭਰਿਆ ਪਹਿਲੇ ਹੀ ਸੂਏ ਤੇ 14 ਹੀ ਮੰਨ ਕੇ ਤੁਸੀਂ ਚੱਲੋ ਜਿਹੜਾ ਤਿਆਰ ਆ ਬਿਲਕੁਲ।
ਹਾਂ, ਹੁਣ 14-15 ਕਿਲੋ ਤਿਆਰ ਹੈ।
ਤੇ ਅੱਖਾਂ ਵਾਲਾ ਚੱਡਾ ਆ ਗਿਆ ਵਾ ਤੇ ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ, ਸੂਆ ਦੂਸਰਾ ਸੂਈ ਆ। ਤੇ ਐਤਕੀ ਕਿੰਨਾ ਕੁ ਭਰ ਜੂਗੀ?
ਆ ਲੋ ਕੱਟਾ ਜੀ।
ਲਓ ਜੀ, ਆਹ ਵਾਲਾ ਆ ਗਿਆ ਜੀ ਜਵਾਕ ਨੀਲੀ ਦਾ ਵੀ ਇਹਦੇ ਵਿੱਚ ਥੋੜਾ ਜਿਹਾ ਆ ਗਿਆ ਵਾ, ਚੈੱਕ ਕਰ ਸਕਦੇ ਜਾਂ ਮਣਕੀ ਅੱਖ ਆ ਗਈ ਤੇ ਥਣ ਭਾਂਡਾ ਜਿਹੜਾ ਚੰਗਾ ਲੱਗਾ ਕਰਮਾਂ ਵਾਲੀ ਨੂੰ, ਅੱਖਾਂ ਵਾਲਾ ਚੱਡਾ ਲੱਗਾ ਪਿਆ ਵਾ ਤੇ ਕੱਲਾ ਕੱਲਾ ਥਣ ਆ, ਐਨ ਗਿੱਠੋਂ ਬਾਹਰ ਹੀ ਹਿਸਾਬ ਨਾਲ ਲੱਗਾ ਪਿਆ ਵਾ। ਡਰਦੀ ਆ ਥੋੜਾ ਜਿਹਾ ਨਾ ਘਰ ਦੇ ਵਿੱਚ ਜਿਹੜੇ ਨਾ ਪਸ਼ੂ ਜ਼ਿਆਦਾ ਕਿਸੇ ਨੇ ਕੱਢੇ ਹੋਣ, ਫਿਰ ਉਹਦਾ ਹੁੰਦਾ ਵਾ।
ਥੋੜਾ ਨਾ ਕਰਦੀ।
ਤੇ ਇਹਦਾ ਭਾਜੀ ਮੁੱਲ ਫਿਰ?
ਜੱਗੇ ਵੀਰ, ਆਪਾਂ ਇਹ ਦੁੱਧ ਦੀ ਗਰੰਟੀ ਤੇ ਨਹੀਂ 18 ਕਿਲੋ ਦੀ।
ਅੱਛਾ ਜੀ।
18 ਕਿਲੋ ਤੋਂ ਝੋਟੀ ਘੱਟ ਦੁੱਧ ਦਵੇ ਤੇ ਲੱਦ ਕੇ ਲੈ ਆਵੇ।
ਹਾਂਜੀ। ਅੱਛਾ ਜੀ।
ਹੁਣ ਗਾੜ ਹੀ ਇਹਦੀ 3 ਕਿਲੋ ਤੋਂ ਘੱਟ ਹੋਵੇ ਤਾਂ ਵੀ ਲੱਦ ਕੇ ਕੋਈ ਲੈਵੇ। 3 ਕਿਲੋ ਤੋਂ ਗਾੜ ਉੱਤੇ ਜ਼ਿਆਦੀ ਇਹਦੀ।
ਅੱਛਾ ਜੀ।
ਹਾਂ, ਗਾੜ ਗਾੜ ਹੀ।
ਠੀਕ ਆ, ਠੀਕ ਆ। ਲਓ ਜੀ, ਗਾੜ ਹੀ ਗਾੜ ਜਿਹੜੀ।
ਥਾਣ ਵੇਖੋ ਕਿੱਡਾ ਚੰਗਾ ਲੱਗਾ, ਚਵਾਈ ਕਿਤੇ ਇੱਕ ਨੰਬਰ ਦੀ ਜੱਗੇ ਵੀਰ।
ਠੀਕ ਆ ਜੀ।
ਹਾਂ, ਮੋਲ ਤਾਂ ਜੱਗੇ ਵੀਰ ਰੇੜੀਆਂ ਆਪਾਂ ਵੇਚਦੇ ਰਹੇ ਹਾਂ, ਮੰਨ ਲਓ 1.5 2 ਦੀ ਵੇਚਦੇ ਰਹੇ ਹਾਂ ਆਪਾਂ।
ਤੇ ਇਹਦਾ ਭਾਜੀ ਫਿਰ ਮੁੱਲ? ਹਾਂਜੀ।
ਜੱਗੇ ਵੀਰ, ਹਾਂ ਨਾ ਇੱਕ ਪੰਜੀ ਦੀ ਦੇ ਦਈਏ।
ਇੱਕ ਪੰਜੀ ਦੀ ਨਹੀਂ ਕਰ ਦਈਏ ਜਾਇਜ਼ ਜੀ, ਕਰ ਦਈਏ ਖੁੱਲੇ ਮੈਂ ਦੇਣਾ।
ਹਾਂਜੀ, ਕਰਾ ਲਓ ਜੋਨੇ ਕਰਾਉਣੀ ਤੁਸੀਂ ਕਰ ਦਿਓ।
ਦੱਸ ਦਓ ਆਪ ਹੀ।
ਪੰਜ ਡਾ ਦਿੰਨੇ ਆ।
ਨਹੀਂ ਹੋਰ ਡਾਈਏ।
ਨਾ ਨਾ ਡਾਈਏ ਜੱਗੇ ਵੀਰ, ਝੋਟੀ ਬੜੀ ਚੰਗੀ ਆ।
ਨਹੀਂ ਚਲੋ ਚੰਗੀ ਆ ਨਾ, ਥੋੜਾ ਬਹੁਤਾ ਚੱਲ ਕਰੀਏ ਮਾਨਤਾਨ।
ਹਾਂ
ਹਾਂ ਨਾ ਇਹਦਾ ਕਰ ਦਈਏ ਜਿੱਥੇ।
ਹਾਂ ਨਾ ਜੱਗੇ ਵੀਰ, ਆਪਾਂ ਇੱਕ ਦਸ ਦੀ ਦਵਾਂਗੇ।
ਅੱਛਾ ਜੀ।
ਹਾਂ, ਛੋੜ ਹੀ ਹੋਊਗੀ ਥੋੜੀ ਬਹੁਤੀ।
ਠੀਕ ਹੈ, ਠੀਕ ਆ। ਲਓ ਜੀ, 1,10,000 ਦੀ ਤੇ 17-18 ਲੀਟਰ ਜਿਹੜਾ ਦੁੱਧ ਭਰ ਜੂਗੀ ਕਰਮ ਵਾਲੀ।
ਹਾਂਜੀ ਹਾਂਜੀ। ਹਾਂ, ਆ 14-15 ਕਿਲੋ ਹਾਜ਼ਰ ਨਾਜ਼ਰ ਇਸ ਟਾਈਮ ਤਿਆਰ ਆ।
ਅੱਛਾ ਜੀ।
ਸੂਈ ਨੂੰ ਵੀ ਹਫਤਾ ਹੋ ਗਿਆ ਜੇ, ਮੈਲਾ ਮਾਰਨਾ ਇਹਨੇ ਝੋਟੀ ਨੇ।
ਠੀਕ ਆ, ਠੀਕ ਆ। ਲਓ ਜੀ, ਮੈਲਾ ਮੂਲਾ ਮਾਰ ਕੇ ਦੁੱਧੋਂ ਹੋਰ ਵਾਜੂਗੀ।
ਹਾਂਜੀ ਹਾਂਜੀ
ਤੇ ਤੀਜੇ ਨੰਬਰ ਤੇ ਭਾਜੀ?
ਹਾਂਜੀ। ਇਹਦੇ ਥੱਲੇ ਵੀ ਜੱਗੇ ਵੀਰ ਇਸ ਟਾਈਮ 14 ਕਿਲੋ ਦੁੱਧ ਹਾਜ਼ਰ ਨਾਜ਼ਰ ਆ, 14 14.5 ਕਿਲੋ ਹੋਊਗਾ। ਇਹਦੇ ਮਗਰ ਕੱਟੀ ਆ।
ਅੱਛਾ ਜੀ। ਠੀਕ ਆ।
ਹਾਂਜੀ ਹਾਂਜੀ। ਇਹਨੂੰ ਸੂਈ ਨੂੰ 15 ਦਿਨ ਹੋ ਗਏ ਜੀ, ਮੈਲਾ ਮਾਰਨ ਡਈ ਆ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਇਹ ਵੀ ਦੂਜਾ ਸੂਆ ਹੀ?
ਦੂਜਾ ਸੂਆ ਜੱਗੇ ਵੀਰ, ਦੂਜਾ ਸੂਆ ਜੀ।
ਠੀਕ ਆ। ਲਓ ਜੀ, ਇਹ ਵੀ ਦੂਜਾ ਸੂਆ ਤੇ 14 ਲੀਟਰ ਜਿਹੜਾ ਇਹਦੇ ਕੋਲ ਵੀ ਦੁੱਧ ਤਿਆਰ ਆ ਤੇ ਇਹਦੇ ਪਿੱਛੇ ਫੀਮੇਲ ਕਾਫ ਆ ਗਿਆ ਜੀ। ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਸਿੰਗ ਥੋੜਾ ਜਿਹਾ ਜ਼ਰੂਰ ਉੱਚਾ ਕੁੰਡਾ ਕੀਤਾ ਵਾ ਤੇ ਹੈ ਚਲੋ ਚੰਗੀ ਆ ਗਈ ਇਹ ਵੀ। ਇਹ ਕਿੰਨਾ ਕੁ ਭਾਜੀ ਕਰ ਜੂਗੀ?
ਜੱਗੇ ਵੀਰ, ਇਹ ਵੀ 17-18 ਕਿਲੋ ਦੀ ਗਰੰਟੀ ਨਾਲ ਮੱਝ ਆਈ ਆ, ਪਰ ਮੱਝਾਂ ਦੁੱਧ ਵਾਲੀਆਂ ਕੋਈ ਸਾਂਭ ਕਰੇ ਤੇ ਨਜ਼ਾਰਾ ਬਣ ਦੂਗੀ।
ਅੱਛਾ ਜੀ। ਠੀਕ ਆ, ਠੀਕ ਆ ਜੀ।
ਹਾਂ,
ਲਓ ਜੀ, ਇਹ ਵੀ 17-18 ਲੀਟਰ ਜਿਹੜਾ ਦੁੱਧ ਭਰ ਜੂਗੀ ਤੇ ਚੱਡਾ ਚੁੱਡਾ ਇਹਦਾ ਵੀ ਚੰਗਾ ਵਾ। ਇਹ ਵੀ ਦੂਜਾ ਸੂਆ ਸੂਈ ਆ ਤੇ ਇਹਦਾ ਜਵਾਕ ਜਿਹੜਾ ਆ ਬੈਠਾ ਏ, ਆਹ ਵਾਲਾ ਇਹਦਾ ਜਵਾਕ ਜੀ, ਇਹਦਾ ਵੀ ਬੱਲਾ ਮੱਥਾ ਆ ਗਿਆ ਵਾ ਤੇ ਫੀਮੇਲ ਕਾਫ ਜੇ ਇਹਦੇ ਪਿੱਛੇ।
ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ।
ਪਤਲੀ ਪਤਲੀ ਚਮੜੀ ਵਾਲੀਆਂ ਜੱਗੇ ਵੀਰ।
ਠੀਕ ਆ, ਤੇ ਇਹਦਾ ਭਾਜੀ ਮੁੱਲ ਫਿਰ?
ਮੁੱਲ ਜੱਗੇ ਵੀਰ ਇਹ 1.5, 1.5 ਦੀ ਦੇ ਦਾਂਗੇ ਵੀਰ ਜੀ।
ਇੱਕ ਪੰਜ ਦੀ ਨਹੀਂ ਦੇਣੀ, ਆਪਾਂ ਕਰ ਦਈਏ ਲੱਖੋਂ ਅੰਦਰ ਇਹਨੂੰ।
ਨਹੀਂ, ਲੱਖੋਂ ਦਾ ਨਾ ਕਰੀਏ, ਝੋਟੀ ਚੰਗੀ ਆ, ਦੁੱਧ 2.5 ਕਿਲੋ ਗਾੜ ਆ ਜੇ।
ਨਹੀਂ, ਚਲੋ ਕੋਈ ਗੱਲ ਨਹੀਂ, ਕਰੀਏ। ਅੱਛਾ ਜੀ।
ਇਹਦੀ 2.5 ਕਿਲੋ ਗਾੜ ਆ।
ਠੀਕ ਆ।
3 ਕਿਲੋ ਗਾੜ ਆ।
ਠੀਕ ਆ।
ਆਪਾਂ ਜੱਗੇ ਵੀਰ ਚੱਲ ਪੂਰੇ ਲੱਖ ਦੀ ਦੇ ਦਈਏ।
ਕਰ ਦਈਏ ਅੰਦਰ ਮੈਂ ਤਾਂ
ਨਾ ਕਰੀਏ, ਝੋਟੀ ਚੰਗੀ ਜੱਗੇ ਵੀਰ, ਤੁਹਾਨੂੰ ਪਤਾ ਚੰਗੀ ਸ਼ੈ ਦਾ ਮੁੱਲ ਹੀ ਚੰਗਾ ਹੋਣਾ।
ਹਾਂਜੀ ਹਾਂਜੀ।
ਹੈਂ?
ਕਰ ਦੋ ਫਿਰ ਆਣਾ।
ਹਜ਼ਾਰ ਘਟਾ ਦੋ ਫਿਰ।
ਹਜ਼ਾਰ ਨਹੀਂ।
ਹਾਂਜੀ।
ਪੰਜ ਲਾਈਏ ਲੱਖੋਂ।
ਨਹੀਂ, ਧੱਕਾ ਬੜਾ ਹੋ ਜਾਂਦਾ ਜੀ।
ਨਹੀਂ, ਜਾਇਜ਼ ਆ।
ਹੈਂ?
ਜਾਇਜ਼ ਆ।
ਚਲੋ ਫਿਰ ਤੁਸੀਂ ਕਹਿ ਤਾ ਤੇ ਫਿਰ ਦੇ ਦਾਂਗੇ।
ਠੀਕ ਆ, ਲਓ ਜੀ 95,000 ਦੀ ਤੇ ਇਹ ਵੀ 17-18 ਲੀਟਰ ਜਿਹੜਾ ਦੁੱਧ ਭਰੂਗੀ। ਬਾਕੀ ਕੋਈ ਖੜੇ ਸਾਂਭ ਵਾਲਾ ਭਰਾ।
ਹਾਂਜੀ।
ਇਹ ਨਾ ਵੀ ਆਖੇ ਚਾਰ ਵਾਲੀ ਬੱਸ ਆਉਂਦੀ ਆ ਤੇ ਫਿਰ ਪੱਠੇ ਪਾਉਂਦੇ ਆ।
<laughs> ਨਹੀਂ,
ਤੇ ਫਿਰ ਦੁੱਧ ਓਨਾ ਕੁ ਦੇਣਾ ਜੇ।
ਓਨਾ ਕੁ ਹੋਣਾ।
ਹਾਂਜੀ ਹਾਂਜੀ।
ਹਾਂ, ਇਹ ਤੇ ਗੱਲ ਹੈਗੀ।
ਤੇ ਚੱਤੇ ਪੈ ਰਹਿਣਾ ਪੈਂਦਾ ਇਹਨਾਂ ਦੇ ਪਿੱਛੇ।
ਪੈ ਰਹਿਣਾ ਪੈਂਦਾ ਆ ਵੀਰ ਜੀ।
ਤੇ ਸਿਆਣਿਆਂ ਕਿਹਾ ਵੀ ਡੰਗਰਾਂ ਨਾਲ ਡੰਗਰ ਹੋਣਾ ਪੈਂਦਾ ਤੇ ਫੇਰ ਹੀ ਜਾ ਕੇ ਗੱਲ ਬਣਦੀ ਆ।
ਹਾਂਜੀ ਹਾਂਜੀ।
ਤੇ ਬਾਕੀ ਵੀਰ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਕੋਈ ਅੱਗੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।